ਫੋਨ ਲਾਈਨ ਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਤੇ ਲੀਗਲ ਸੈੱਲ ਦੇ ਇੰਚਾਰਜ ਪ੍ਰਧਾਨ arshdeep singh Kaler. Arshdeep Singh ji, ਤੁਸੀਂ ਪਹਿਲਾਂ ਤਾਂ ਇਹ ਦੱਸੋ ਜੀ, ਕਿਉਂਕਿ ਸੱਤ ਮੈਂਬਰੀ ਕਮੇਟੀ ਦੀ ਮੁੜ ਤੋਂ ਮੀਟਿੰਗ ਹੋਈ ਚੰਡੀਗੜ੍ਹ ਦੇ ਵਿੱਚ, ਕਾਰਜਕਾਰੀ ਪ੍ਰਧਾਨ ਨੇ ਜਿਹੜੇ ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ ਦੂਜੀ ਵਾਰੀ, ਪਰ ਉਹ ਜਾਣ ਨੂੰ ਤਿਆਰ ਕਿਉਂ ਨਹੀਂ, ਕਿਉਂ ਕਰ ਰਹੇ ਆ ਨਜ਼ਰਅੰਦਾਜ਼?
ਸੰਦੀਪ ਜੀ, ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਨਾਲ ਪਾਰਟੀ ਦੇ ਵਰਕਰ ਦਾ, ਕੈਡਰ ਦਾ ਤੇ ਪੰਜਾਬੀਆਂ ਦਾ, ਉਹ ਕਿਤੇ ਵੀ ਦੇਸ਼ ਦੇ ਵਿੱਚ ਵਸਦੇ ਨੇ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਨੂੰ ਐਡਾ ਵੱਡਾ ਹੁੰਗਾਰਾ ਦਿੱਤਾ।
ਜੀ।
ਕਿਉਂਕਿ ਅਸੀਂ ਤਾਂ ਪਹਿਲੇ ਫੇਜ਼ 'ਚ ਪੱਚੀ ਲੱਖ ਦੀ ਭਰਤੀ ਦਾ ਟੀਚਾ ਲੈ ਕੇ ਚੱਲ ਰਹੇ ਸੀ, ਪਰ ਸਾਨੂੰ ਦਸ ਹਜ਼ਾਰ ਕਾਪੀ ਹੋਰ ਛਪਾਉਣ ਦਾ ਆਰਡਰ ਦੇਣਾ ਪਿਆ।
ਜੀ
ਮਤਲਬ ਇਹ ਭਰਤੀ ਜਿਹੜੀ ਅਸੀਂ ਪੱਚੀ ਲੱਖ ਸੋਚ ਕੇ ਚੱਲੇ ਸੀ, ਉਹ ਪੈਂਤੀ ਲੱਖ ਦੀਆਂ ਸਾਨੂੰ ਪਰਚੀਆਂ ਛਪਾ ਕੇ ਸਾਡੇ ਹਲਕਿਆਂ ਦੇ ਵਿੱਚ ਜਾ ਚੁੱਕੀਆਂ।
ਜੀ ਜੀ।
ਔਰ ਜਿਹੜੀ ਗੱਲ ਹੈ ਕਿ ਜਿਹੜੀ ਪਾਰਟੀ ਦੀ ਵਰਕਿੰਗ ਕਮੇਟੀ ਹੈ, ਦੇਖੋ ਵਰਕਿੰਗ ਕਮੇਟੀ ਨੇ ਸਭ ਦੀਆਂ ਡਿਊਟੀਆਂ ਲਾਈਆਂ ਨੇ, ਜਿਹਦੇ ਚੋਂ ਕੱਲ ਕੁਝ ਮੈਂਬਰ ਚੰਡੀਗੜ੍ਹ ਦੇ ਵਿੱਚ ਪੰਜ ਸੈਕਟਰ ਦੇ ਵਿੱਚ ਇਕੱਠੇ ਹੋਏ, ਜਿਨ੍ਹਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ, ਝੁੰਦਾ ਸਾਹਿਬ, ਮਨਪ੍ਰੀਤ ਇਆਲੀ ਸਾਹਿਬ, ਉਮੈਦਪੁਰੀ ਸਾਹਿਬ, ਵਡਾਲਾ ਸਾਹਿਬ, ਬਡੂੰਗਰ ਸਾਹਿਬ ਤੇ ਭੈਣ ਜੀ ਸਤਵੰਤ ਕੌਰ।
ਜੀ। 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 ਜੀ।
ਉਹ ਮੀਟਿੰਗ ਦੇ ਵਿੱਚੋਂ, ਕਿਉਂਕਿ ਪਹਿਲਾਂ ਵੀ ਮੀਡੀਆ ਰਾਹੀਂ ਉਹਨਾਂ ਨੇ ਕਿਹਾ ਸੀ ਕਿ ਜੀ ਅਸੀਂ ਪਾਰਟੀ ਦੇ ਜਿਹੜੇ ਵਰਕਿੰਗ ਪ੍ਰਧਾਨ ਹੈ ਭੂੰਦੜ ਸਾਹਿਬ, ਉਹਨਾਂ ਨੂੰ ਸੱਦਾ ਦਿੱਤਾ।
ਜੀ।
ਔਰ ਭੂੰਦੜ ਸਾਹਿਬ ਕੱਲ ਚੰਡੀਗੜ੍ਹ ਦੇ ਵਿੱਚ ਹਾਜ਼ਰ ਸੀ, ਉਹ ਪਾਰਟੀ ਦਫ਼ਤਰ ਸੀ ਜਿੱਥੇ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਚੱਲ ਰਹੀ ਸੀ।
ਜੀ।
ਸੋ ਉੱਥੋਂ ਵੀ ਜਦੋਂ ਭੂੰਦੜ ਸਾਹਿਬ ਦੇ ਨਾਲ ਗੱਲ ਹੋਈ ਹੈ, ਦੇਖੋ ਮੈਂ ਬਿਲਕੁਲ ਫੈਕਚੁਅਲ ਇੱਕ ਗੱਲ ਦੱਸਦਾ ਕਿ ਸਰਦਾਰ balwinder singh bhunder ਸਾਹਿਬ ਨੇ ਉੱਥੋਂ ਦੋ ਵਾਰੀ ਇਹ ਜਿੰਨੇ ਸਾਡੇ ਆਬਜ਼ਰਵਰ ਨੇ, ਕਿਉਂਕਿ ਇਹਨਾਂ ਦੀ ਡਿਊਟੀਆਂ ਆਲਰੇਡੀ ਪਾਰਲੀਮੈਂਟਰੀ ਬੋਰਡ ਲਾ ਚੁੱਕਿਆ, ਇਹਨਾਂ ਨੂੰ ਸੱਦਾ ਦਿੱਤਾ ਕਿ ਤੁਸੀਂ ਪਾਰਟੀ ਦਫ਼ਤਰ ਆਓ, ਜਿਹੜੀ ਡਿਊਟੀ ਤੁਹਾਨੂੰ ਪਾਰਟੀ ਨੇ ਸੌਂਪੀ ਹੈ, ਕਿਉਂਕਿ ਤੁਸੀਂ ਨਿਗਰਾਨ ਹੋ, ਆਬਜ਼ਰਵਰ ਹੋ, ਸੋ ਤੁਸੀਂ ਆਪਣੀ ਜਿਹੜੀ ਕਾਰਜਸ਼ੀਲ ਹੋ ਆਪਣੇ ਆਪਣੇ ਖੇਤਰ ਦੇ ਵਿੱਚ ਪਾਰਟੀ ਦੀ ਭਰਤੀ ਨੂੰ ਸੁਚੱਜੇ ਢੰਗ ਦੇ ਨਾਲ ਚਲਾਉਣ ਦੇ ਲਈ।
ਜੀ। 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 ਹੂੰ ਜੀ।
ਔਰ ਮੈਂ ਇਹ ਸਮਝਦਾ ਕਿ ਬਾਦਲ ਸਾਹਿਬ ਤੋਂ ਬਾਅਦ ਪਾਰਟੀ ਦੇ ਵਿੱਚ ਉਮਰ ਦਰਾਜ਼ ਤੇ ਐਕਸਪੀਰੀਅੰਸ ਵਾਈਜ਼ ਸਭ ਤੋਂ ਸੀਨੀਅਰ ਨੇਤਾ ਭੂੰਦੜ ਸਾਹਿਬ ਨੇ, ਬਜ਼ੁਰਗ ਨੇ। ਔਰ ਭੂੰਦੜ ਸਾਹਿਬ ਦੇ ਦੋ ਵਾਰੀ ਸੱਦਾ ਦੇਣ ਦੇ ਉੱਤੇ ਇਹਨਾਂ ਦੇ ਵਿੱਚੋਂ ਚਾਰ ਪੰਜ ਮੈਂਬਰ ਕੁਛ ਐਸੇ ਸੀ ਜਿਹੜੇ ਕਿ ਬੜੇ ਐਡਾਮੈਂਟ ਸੀ, ਉਹ ਪਾਰਟੀ ਦੇ ਦਫ਼ਤਰ ਆਉਣ ਨੂੰ ਤਿਆਰ ਨਹੀਂ ਸੀ। ਔਰ ਇਹ ਗੱਲਾਂ ਦਾ ਮੈਂ ਗਵਾਹ ਹਾਂ, ਕਿਉਂਕਿ ਇਹਦੇ ਵਿੱਚੋਂ ਦੋਨੇ ਕਾਲਾਂ, ਕਿਉਂਕਿ ਭੂੰਦੜ ਸਾਹਿਬ ਦੇ ਫੋਨ ਤੇ ਸ਼ਾਇਦ ਕੋਈ ਨੈਟਵਰਕ ਪ੍ਰੋਬਲਮ ਸੀ ਜਾਂ ਪਰਲੇ ਪਾਸੇ ਕੋਈ ਨੈਟਵਰਕ ਪ੍ਰੋਬਲਮ ਸੀ, ਇਹ ਦੋਨੋਂ ਵਾਰੀ ਜਿਹੜੀ ਕਾਲ ਹੈ ਇਹ ਮੇਰੇ ਆਪਦੇ ਫੋਨ ਤੋਂ ਹੋਈ ਹੈ। ਸੋ ਉਹ ਸੱਦਾ,
ਜੇ ਤੁਸੀਂ ਇਸ ਗੱਲ ਦੇ ਗਵਾਹ ਹੋ ਤਾਂ ਫਿਰ ਜਦੋਂ ਇਹ ਮੀਟਿੰਗ ਦੀ ਚਰਚਾ ਚੱਲ ਰਹੀ ਸੀ ਕਿ ਅੱਜ ਫੇਰ ਸ਼ਾਮਲ ਨਹੀਂ ਹੋਏ ਭੂੰਦੜ ਸਾਹਿਬ, ਤਾਂ ਉਸ ਵੇਲੇ ਭੂੰਦੜ ਸਾਹਿਬ ਨੇ ਮੀਡੀਆ ਦੇ ਨਾਲ ਵੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ, ਕੋਈ ਟਿੱਪਣੀ ਕਿਉਂ ਨਹੀਂ ਕੀਤੀ ਜੇ ਉਹ ਤਿਆਰ ਨੇ ਬੈਠਣ ਨੂੰ?
ਦੇਖੋ ਪਾਰਟੀ ਦੇ ਕੁਝ ਇੰਟਰਨਲ ਮੈਟਰ ਹੁੰਦੇ ਨੇ। ਅਗਰ ਪਾਰਟੀ ਦੇ ਕੁਝ ਆਬਜ਼ਰਵਰ ਨੇ ਉਹ ਚੰਡੀਗੜ੍ਹ ਬੈਠੇ ਨੇ, ਔਰ ਹੈਰਾਨੀ ਦੀ ਗੱਲ ਹੈ ਕਿ ਉਹ ਬਿਲਕੁਲ ਪੰਜ ਸੈਕਟਰ ਬੈਠੇ ਨੇ, ਪਾਰਟੀ ਦਾ ਦਫ਼ਤਰ ਅਠਾਈ ਸੈਕਟਰ ਹੈ ਤੇ ਉਹ ਅਠਾਈ ਸੈਕਟਰ ਨਹੀਂ ਆਉਣਾ ਚਾਹੁੰਦੇ।
ਜੀ।
ਇਹਨੂੰ ਤਾਂ ਮੈਂ ਕਹੂੰਗਾ ਕਿ
ਪਰ ਇਹੋ ਜਿਹੀ ਕੋਈ ਗੱਲ ਹੁੰਦੀ ਤਾਂ ਗੁਰਪ੍ਰਤਾਪ ਸਿੰਘ ਵਡਾਲਾ ਕਿਉਂ ਜਾਂਦੇ ਮਿਲਣ? ਉਹ ਵੀ ਤੇ ਖੁੱਲ੍ਹੇ ਦਿਲ ਨਾਲ ਗਏ ਆ ਨਾ।
ਹਾਂ ਮੈਂ ਸੰਦੀਪ ਜੀ, ਤੁਸੀਂ ਪਹਿਲਾਂ ਮੇਰੀ ਗੱਲ ਪੂਰੀ ਲੈ ਲਿਓ, ਫਿਰ ਜੋ ਤੁਹਾਡੀ ਗੱਲ ਹੋਊ ਮੈਂ ਉਹਦਾ ਹਰ ਇੱਕ ਦਾ ਜਵਾਬ ਦਊਂ।
ਜੀ ਜੀ।
ਸੋ ਭੂੰਦੜ ਸਾਹਿਬ ਦੇ ਕੋਲੇ ਕੱਲ ਜਦੋਂ ਉੱਥੋਂ ਦਫ਼ਤਰ ਚੋਂ ਭੂੰਦੜ ਸਾਹਿਬ ਨੇ ਦੋ ਵਾਰੀ ਬੇਨਤੀ ਕੀਤੀ ਕਿ ਭਾਈ ਪਾਰਟੀ ਦਫ਼ਤਰ ਆਓ, ਪਾਰਟੀ ਦਫ਼ਤਰ ਦੇ ਵਿੱਚ ਪਾਰਲੀਮੈਂਟਰੀ ਬੋਰਡ ਹੈ, ਪਾਰਟੀ ਦਫ਼ਤਰ ਦੇ ਵਿੱਚ ਹੀ ਸਾਰੇ EMPLOYEES ਹੁੰਦੇ ਨੇ, ਸਾਰਾ ਰਿਕਾਰਡ ਤਾਂ ਪਾਰਟੀ ਦਫ਼ਤਰ ਹੈ।
ਜੀ।
ਸੋ ਜਦੋਂ ਇਸ ਗੱਲ ਤੇ ਬੜਾ ਜ਼ਿਆਦਾ ਬਜ਼ਿੱਦ ਰਹੇ ਕਿ ਜੀ ਅਸੀਂ ਪਾਰਟੀ ਦਫ਼ਤਰ ਨਹੀਂ ਆਉਣਾ, ਤਾਂ ਫਿਰ ਉਹ ਭੂੰਦੜ ਸਾਹਿਬ ਨੂੰ ਕਹਿੰਦੇ ਕਿ ਜੀ ਅਸੀਂ ਤੁਹਾਡੇ ਘਰੇ ਆ ਜਾਂਦੇ ਹਾਂ।
ਜੀ।
ਔਰ ਮੈਂ ਫਿਰ ਦੁਬਾਰਾ ਕਹੂੰਗਾ ਕਿ ਮੈਂ ਸ਼ਲਾਘਾ ਕਰਦਾ ਭੂੰਦੜ ਸਾਹਿਬ ਦੀ, ਜਿਨ੍ਹਾਂ ਨੇ ਫਿਰ ਵੀ ਕਿਸੇ ਵੀ ਕਿਸਮ ਦੀ ਕੋਈ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਇਹ ਨਹੀਂ ਦਿਖਾਇਆ ਕਿ ਮੈਂ ਸਭ ਤੋਂ ਸੀਨੀਅਰ ਨੇਤਾ, ਮੈਨੂੰ ਆਓ, ਕਹਿੰਦੇ ਮੈਂ ਘਰੇ ਆ ਜਾਂਦਾ।
ਜੀ।
ਔਰ ਭੂੰਦੜ ਸਾਹਿਬ ਕੋਲੇ ਕੱਲ ਆਪਣੀ ਗੱਡੀ ਵੀ ਨਹੀਂ ਸੀ, ਸ਼ਾਇਦ ਕਿਸੇ ਨਿੱਜੀ ਕੰਮ ਲਈ ਉਹਨਾਂ ਦੀ ਗੱਡੀ ਗਈ ਸੀ ਜਾਂ ਸਰਵਿਸ ਕਰਾਉਣ ਲਈ। ਤਾਂ ਪਾਰਟੀ ਦਫ਼ਤਰ ਦੇ ਵਿੱਚ ਪਾਰਟੀ ਦੇ ਜਿਹੜੇ ਦੂਜੇ ਸੀਨੀਅਰ ਨੇਤਾ ਤੇਜਿੰਦਰ ਸਿੰਘ ਮਿੱਡੂ ਖੇੜਾ ਸਾਹਿਬ, ਉਹ ਵੀ ਸ਼ਾਮਲ ਸੀ।
ਜੀ।
ਉਹ ਉਹਨਾਂ ਦੀ ਗੱਡੀ ਦੇ ਵਿੱਚ ਭੂੰਦੜ ਸਾਹਿਬ, ਮਿੱਡੂ ਖੇੜਾ ਸਾਹਿਬ ਇਹ ਗਿਆਰਾਂ ਸੈਕਟਰ ਜਿਹੜੀ ਭੂੰਦੜ ਸਾਹਿਬ ਦੀ ਰਿਹਾਇਸ਼ ਹੈ ਉੱਥੇ ਗਏ ਨੇ, ਜਿੱਥੇ ਕਿ ਵਡਾਲਾ ਸਾਹਿਬ ਧਾਮੀ ਸਾਹਿਬ ਦੇ ਨਾਲ ਆਏ ਨੇ।
ਜੀ।
ਔਰ ਉੱਥੇ ਭੂੰਦੜ ਸਾਹਿਬ ਨੇ ਬੜੇ ਖੁੱਲੇ ਮਨ ਦੇ ਨਾਲ ਉਹਨਾਂ ਦੇ ਨਾਲ ਸਾਰੀ ਗੱਲ ਕੀਤੀ ਹੈ। ਪਰ ਹਾਂ, ਇੱਕ ਗੱਲ ਬੜੀ ਕਲੀਅਰ ਹੈ, ਉਹ ਅਸੀਂ ਪਹਿਲਾਂ ਵੀ ਕਹਿ ਚੁੱਕੇ, ਅੱਜ ਮੈਂ ਤੁਹਾਡੇ ਮਾਧਿਅਮ ਨਾਲ ਫਿਰ ਕਹਿਣਾ ਕਿ ਪਾਰਟੀ ਦਾ ਵਰਕਰ ਬੜੀ ਮਿਹਨਤ ਦੇ ਨਾਲ ਭਰਤੀ ਕਰ ਰਿਹਾ ਹੈ, ਪਾਰਟੀ ਦਾ ਵਰਕਰ ਬੜੀ ਨਿਸ਼ਠਾ ਦੇ ਨਾਲ ਔਰ ਬੜੀ ਵਧੀਆ ਤਰੀਕੇ ਦੇ ਨਾਲ ਇਹ ਮੁਹਿੰਮ ਨੂੰ ਚਲਾ ਰਿਹਾ।
ਜੀ।
ਸੋ ਇਸ ਗੱਲ ਤੇ ਬਜਿੱਦ ਹੋਣਾ ਕਿ ਤੁਸੀਂ ਭਰਤੀ ਪਹਿਲੀ ਕੀਤੀ ਰੱਦ ਕਰ ਦਿਓ, ਪੱਚੀ ਲੱਖ ਭਰਤੀ ਰੱਦ ਕਰ ਦਿਓ, ਅਸੀਂ ਭਰਤੀ ਕਰਾਂਗੇ, ਸੋ ਇਸ ਤਰੀਕੇ ਨਾ ਤਾਂ ਪਾਰਟੀ ਦਾ ਸੰਵਿਧਾਨ ਪਰਮਿਟ ਕਰਦਾ, ਨਾ ਇਲੈਕਸ਼ਨ ਕਮਿਸ਼ਨ ਪਰਮਿਟ ਕਰਦਾ।
ਜੀ। ਹੂੰ ਜੀ।
ਔਰ ਦੂਜੀ ਗੱਲ, ਏਦਾਂ ਭਰਤੀ ਰੱਦ ਕਰਨੀ ਮਤਲਬ ਜਿਹੜਾ ਬੰਦਾ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਬਣਿਆ, ਉਹ ਆਪਣੀ ਇੱਛਾ ਦੇ ਨਾਲ ਮੈਂਬਰ ਬਣਿਆ, ਤੁਸੀਂ ਕਿਸੇ ਨੂੰ ਨਹੀਂ ਕੱਢ ਸਕਦੇ। ਸੋ ਭੂੰਦੜ ਸਾਹਿਬ ਨੇ ਬੜੀ ਡਿਟੇਲ ਦੇ ਵਿੱਚ, ਮੈਂ ਸੰਦੀਪ ਜੀ ਮੈਂ ਨਹੀਂ, ਤੁਸੀਂ ਸੰਦੀਪ ਜੀ ਮੈਂ ਆਪਣੀ ਗੱਲ
ਤੁਸੀਂ ਠੀਕ ਹੈ, ਤੁਸੀਂ ਪਾਰਟੀ ਦੇ ਸੰਵਿਧਾਨ ਦਾ ਹਵਾਲਾ ਦੇ ਕੇ, ਜੀ ਜੀ ਤੁਸੀਂ ਪਾਰਟੀ ਦਾ ਸੰਵਿਧਾਨ ਦੇ ਹਵਾਲਾ ਦੇ ਕੇ ਮੇਰਾ ਇੱਕ ਸਵਾਲ ਲੈ ਲਓ, ਫਿਰ ਤੁਸੀਂ ਜੋ ਕਹਿਣਾ ਚਾਹੋ ਕਹਿ ਸਕਦੇ ਹੋ। ਸਵਾਲ ਇਹ ਹੈ ਕਿ ਜਦੋਂ ਸੱਤ ਮੈਂਬਰੀ ਕਮੇਟੀ ਦੀਆਂ ਮੀਟਿੰਗਾਂ ਤਾਂ ਹੋ ਰਹੀਆਂ ਨੇ, ਪਰ ਇਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਤਾਲਮੇਲ ਨਹੀਂ ਬਣ ਰਿਹਾ, ਉਹਦੀ ਵਜ੍ਹਾ ਕੋਈ ਵੀ ਹੋ ਸਕਦੀ ਹੈ। ਪਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਵਾਲ ਉੱਠ ਰਹੇ ਨੇ ਕਿ ਇੰਨਾ ਜ਼ਿਆਦਾ ਨਜ਼ਰਅੰਦਾਜ਼ ਉਸ ਕਮੇਟੀ ਨੂੰ ਕੀਤਾ ਜਾ ਰਿਹਾ ਜਿਹੜੀ ਅਕਾਲ ਤਖਤ ਸਾਹਿਬ ਨੇ ਗਠਿਤ ਕੀਤੀ ਹੈ, ਨਾ ਕਿ ਉਹਨਾਂ ਨੇ ਆਪਣੀ ਮਰਜ਼ੀ ਨਾਲ ਗਠਿਤ ਕੀਤੀ ਹੈ।
ਦੇਖੋ ਸੰਦੀਪ ਜੀ, ਮੈਂ ਫਿਰ ਦੁਬਾਰਾ ਕਹਿ ਦਿਆਂ ਕਿ ਪਾਰਟੀ ਚੱਲਦੀ ਹੈ ਸੰਵਿਧਾਨ ਦੇ ਨਾਲ, ਪਾਰਟੀ ਚੱਲਦੀ ਹੈ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਦੇ ਮੁਤਾਬਕ, ਔਰ ਪਾਰਟੀਆਂ ਹਮੇਸ਼ਾ ਇੱਕ ਵੱਡੇ ਦਿਲ ਦੇ ਨਾਲ ਚੱਲਦੀਆਂ ਨੇ।
ਜੀ
ਔਰ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਮਾਤ ਹੈ। ਜੇ ਪਾਰਟੀ ਦਾ ਕੋਈ ਅੜੀਅਲ ਰਵੱਈਆ ਹੁੰਦਾ ਤਾਂ ਇਹ ਸਾਰੇ ਅੱਜ ਜਿੰਨੇ ਆਬਜ਼ਰਵਰ ਨੇ, ਇਹ ਆਬਜ਼ਰਵਰ ਦੀ ਲਿਸਟ 'ਚ ਕਿੱਦਾਂ ਹੁੰਦੇ ਅਗਰ ਪਾਰਟੀ ਦਾ ਅੜੀਅਲ ਰਵੱਈਆ ਹੁੰਦਾ?
ਜੀ ਹੂੰ
ਪਾਰਟੀ ਨੇ ਤਾਂ ਇੱਕ ਇੰਨਾ ਫਾਈਨ ਬੈਲੈਂਸ ਬਣਾਇਆ ਕਿ ਸਭ ਨੂੰ ਜ਼ਿੰਮੇਵਾਰੀ ਦਿੱਤੀ। ਔਰ ਮੈਨੂੰ ਨਹੀਂ ਲੱਗਦਾ ਕਿ ਕਿਸੇ ਕਿਸਮ ਦਾ ਸ਼੍ਰੋਮਣੀ ਅਕਾਲੀ ਦਲ ਦਾ ਗੈਪ ਹੈ, ਕਿਉਂਕਿ ਧਾਮੀ ਸਾਹਿਬ ਉਸ ਕਮੇਟੀ ਦੇ ਮੈਂਬਰ ਨੇ, ਉਸ ਜਿਹੜਾ ਸਾਡੀ ਜਿਹੜੇ ਸਾਡੇ ਆਬਜ਼ਰਵਰ ਦੀ ਲਿਸਟ ਦੇ ਵਿੱਚ ਨੇ, ਝੁੰਦਾ ਸਾਹਿਬ ਉਹਦੇ 'ਚ ਨੇ। ਮੈਂ ਕਿਹਾ ਕਿ ਸਾਰੇ ਨਾਮ ਉਹਦੇ ਵਿੱਚ ਹੈਗੇ ਨੇ। ਸੋ ਪਾਰਟੀ ਨੇ ਸਾਰਿਆਂ ਨੂੰ ਮਾਣ ਸਤਿਕਾਰ ਦਿੱਤਾ।
ਔਰ ਭੂੰਦੜ ਸਾਹਿਬ ਨੇ ਕੱਲ੍ਹ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਭਾਈ ਤੁਸੀਂ ਪਾਰਟੀ ਦਫ਼ਤਰ ਆਓ, ਤੁਹਾਨੂੰ ਪਾਰਟੀ ਦਫ਼ਤਰ ਤੋਂ ਜੋ ਤੁਸੀਂ ਚਾਹੁੰਦੇ ਹੋ ਕਿ ਤਾਲਮੇਲ ਪਾਰਟੀ ਦਫ਼ਤਰ ਤੁਹਾਡੇ ਨਾਲ ਕਰੇ, ਪਾਰਟੀ ਖੁੱਲੇ ਮਨ ਦੇ ਨਾਲ, ਕਿਉਂਕਿ ਅਸੀਂ ਭਰਤੀ ਨੂੰ ਬੜੇ ਪਾਰਦਰਸ਼ੀ ਤਰੀਕੇ ਨਾਲ ਚਲਾਉਣਾ ਚਾਹੁੰਦੇ ਹਾਂ।
ਹੂੰ ਜੀ
ਭਰਤੀ ਕੋਈ ਵੀ ਕਰੇ, ਇਹ ਵੀ ਆ ਕੇ ਭਰਤੀ ਕਰਨ, ਪਾਰਟੀ ਤੋਂ ਆਪਣੀ ਭਰਤੀ ਦੀਆਂ ਪਰਚੀਆਂ ਲੈ ਕੇ ਜਾਣ, ਖੁੱਲੇ ਮਨ ਦੇ ਨਾਲ ਭਰਤੀ ਕਰਨ। ਹਾਂ, ਜਿੱਥੇ ਇਹਨਾਂ ਨੂੰ ਲੱਗਦਾ, ਕਿਉਂਕਿ ਆਬਜ਼ਰਵਰ ਨੇ, ਮੈਂ ਫਿਰ ਦੁਬਾਰਾ ਕਹਿਣਾ ਕਿ ਵਡਾਲਾ ਸਾਹਿਬ ਵੀ ਆਬਜ਼ਰਵਰ ਹੈ, ਇਆਲੀ ਸਾਹਿਬ ਵੀ ਆਬਜ਼ਰਵਰ ਹੈ, ਉਮੈਦਪੁਰੀ ਸਾਹਿਬ ਵੀ ਆਬਜ਼ਰਵਰ ਨੇ, ਭੈਣ ਜੀ ਸਤਵੰਤ ਕੌਰ ਹਾਲਾਂਕਿ ਉਹ ਸ਼੍ਰੋਮਣੀ ਕਮੇਟੀ ਮੁਲਾਜ਼ਮ ਨੇ, ਇਹ ਉਹਨਾਂ ਨੇ ਫੈਸਲਾ ਲੈਣਾ ਕਿ ਉਹਨਾਂ ਨੇ ਆਪਣੀ ਜੌਬ ਕੰਟੀਨਿਊ ਕਰਨੀ ਹੈ ਕਿ ਪੋਲੀਟੀਕਲ ਪਾਰਟੀ ਦੀ ਭਰਤੀ ਕਰਨੀ ਹੈ।
ਹੂੰ
ਪਰ ਅਸੀਂ ਹਮੇਸ਼ਾ ਕਿਹਾ ਕਿ ਅਕਾਲੀ ਦਲ ਨੂੰ ਬੜੀ ਖੁਸ਼ੀ ਹੋਏਗੀ ਅਗਰ ਐਸੇ ਕੁਰਬਾਨੀ ਵਾਲੇ ਪਰਿਵਾਰ ਭਰਤੀ ਕਰਨਗੇ। ਸੋ ਅੱਜ ਇਹ ਪਾਰਟੀ ਦੀ ਭਰਤੀ ਕਰਨ, ਹਾਂ ਜਿੱਥੇ ਇਹਨਾਂ ਨੂੰ ਲੱਗਦਾ ਹੈ ਕਿ ਆਹ ਪਾਰਟੀ ਦੀ ਭਰਤੀ ਉਰੇ ਠੀਕ ਨਹੀਂ, ਉਹ ਸਾਨੂੰ ਦੱਸਣ, ਪਾਰਟੀ ਨੂੰ ਦੱਸਣ। ਬਿਲਕੁਲ ਇਹਨਾਂ ਦੀ ਗੱਲ ਦੇ ਉੱਤੇ ਵਿਚਾਰ ਕਰਕੇ ਅਗਰ ਵਾਕਈ ਜੋ ਇਹ ਗੱਲ ਕਹਿੰਦੇ ਨੇ ਉਹ ਠੀਕ ਪਾਈ ਜਾਊਗੀ ਤਾਂ ਉਹ ਭਰਤੀ ਰੱਦ ਕਰ ਦਿੱਤੀ ਜਾਊ, ਜਿੰਨੀ ਵੀ ਭਰਤੀ ਇਹ ਕਹਿਣਗੇ, ਜਿਹੜੀ ਜਗ੍ਹਾ ਦੀ ਕਹਿਣਗੇ। ਪਰ ਮੁੱਢੋਂ ਖਾਰਿਜ ਕਰਨਾ ਭਰਤੀ ਨੂੰ ਇਹ ਮਾੜੀ ਗੱਲ।
ਤੁਹਾਡੇ ਤਰਕ ਤੇ ਦਲੀਲਾਂ ਪਾਰਟੀ ਲਈ ਠੀਕ ਹੋ ਸਕਦੀਆਂ ਨੇ, ਪਰ ਕਲੇਰ ਸਾਹਿਬ ਇੱਕ ਮੈਸੇਜ ਤੇ ਇੱਕ ਸੁਨੇਹਾ ਲੋਕਾਂ ਦੇ ਵਿੱਚ ਪੰਥਕ ਹਲਕਿਆਂ 'ਚ ਤਾਂ ਇਹ ਜਾ ਰਿਹਾ ਨਾ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਦਾ ਮਾਮਲਾ ਵੀ ਨਾਲੋਂ ਨਾਲ ਚੱਲਿਆ, ਉਸ ਨੂੰ ਲੈ ਕੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਐਸਜੀਪੀਸੀ ਨੂੰ ਹੀ ਕਟਹਿਰੇ 'ਚ ਖੜਾ ਕਰ ਦਿੱਤਾ ਕਿ ਪਹਿਲਾਂ ਵੀ ਕਿਹਾ ਗਿਆ ਸੀ ਕਿ ਉਹਨਾਂ ਬਾਰੇ ਫੈਸਲਾ ਲਿਆ। ਹੁਣ ਇਹ ਦੋ ਗੱਲਾਂ ਨਾਲੋਂ ਨਾਲ ਚੱਲ ਰਹੀਆਂ ਨੇ, ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਤੇ ਸਾਰੀ ਗੱਲ ਆ ਕੇ ਢੁੱਕਦੀ ਹੈ, ਜਾ ਕੇ ਮੁੱਕਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਮਰਜ਼ੀ ਨਾਲ ਹੀ ਸਾਰਾ ਕੁਝ ਹੋ ਰਿਹਾ।
ਦੇਖੋ, ਮੈਂ ਸੰਦੀਪ ਜੀ ਇੱਕ ਬੜਾ ਕਲੀਅਰ ਕੱਟ ਮੈਸੇਜ ਹੈ ਕਿ ਜਦੋਂ ਪਾਰਟੀ ਦੇ ਦਫ਼ਤਰ ਦੇ ਵਿੱਚ ਇਹਨਾਂ ਨੂੰ ਸੱਦਾ ਦਿੱਤਾ ਜਾ ਰਿਹਾ, ਜਦੋਂ ਪਾਰਟੀ ਨੇ ਭਰਤੀ ਪ੍ਰਕਿਰਿਆ ਲਈ ਇਹਨਾਂ ਨੂੰ ਸਾਰਿਆਂ ਨੂੰ ਆਬਜ਼ਰਵਰ ਲਾਇਆ, ਤਾਂ ਅੱਜ ਜ਼ਿੰਮੇਵਾਰੀ ਇਹਨਾਂ ਤੇ ਹੈ ਸਮਝਾਉਣ ਦੀ ਕਿ ਪਾਰਟੀ ਦੇ ਦਫ਼ਤਰ ਕਿਉਂ ਨਹੀਂ ਆਉਣਾ ਚਾਹੁੰਦੇ। ਇੱਕ ਪਾਸੇ ਤਾਂ
ਸੱਦਾ ਕਦੋਂ ਦਿੱਤਾ ਗਿਆ? ਸੱਦਾ ਤੇ ਉਦੋਂ ਦਿੱਤਾ ਗਿਆ ਨਾ ਜਦੋਂ ਸਾਰੀਆਂ ਹੱਦਾਂ ਟੱਪ ਗਈਆਂ। ਇਸ ਤੋਂ ਪਹਿਲਾਂ ਸੱਤ ਮੈਂਬਰਾਂ ਨੂੰ ਨੇੜੇ ਤੇ ਨਹੀਂ ਲੱਗਣ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੇ।
ਸੰਦੀਪ ਜੀ, ਮੈਂ ਪਤਾ ਨਹੀਂ ਤੁਸੀਂ ਇਹ ਗੱਲਾਂ ਕਿੱਦਾਂ ਕਹਿ ਰਹੇ ਹੋ, ਜਦੋਂ ਪਾਰਟੀ ਨੇ ਇਹਨਾਂ ਨੂੰ ਆਪਣੀ ਭਰਤੀ ਪ੍ਰਕਿਰਿਆ 'ਚ ਸ਼ਾਮਲ ਕਰ ਲਿਆ।
ਨਹੀਂ, ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਇਹ ਉਹਨਾਂ ਮੈਂਬਰਾਂ ਜਿਹੜੇ ਨਾਰਾਜ਼ ਹੋਏ ਸੀ ਜਦੋਂ, ਤੁਹਾਨੂੰ ਵੀ ਪਤਾ ਹੋਣਾ ਮਨਪ੍ਰੀਤ ਸਿੰਘ ਇਆਲੀ ਨੇ ਪੋਸਟ ਪਾਈ, ਇਸ ਤੋਂ ਇਲਾਵਾ ਸੰਤਾ ਸਿੰਘ ਉਮੈਦਪੁਰੀ ਨੇ ਪ੍ਰੈਸ ਕਾਨਫਰੰਸ ਕੀਤੀ, ਜਦੋਂ ਉਹਨਾਂ ਦੀਆਂ ਡਿਊਟੀਆਂ ਵੀ ਲੱਗੀਆਂ ਸੀ ਉਹਨਾਂ ਦਿਨਾਂ 'ਚ ਹੀ ਉਹਨਾਂ ਨੇ ਗੱਲ ਕਹਿ ਦਿੱਤੀ ਸੀ ਕਿ ਸਾਨੂੰ ਦੂਰ ਦਰਾਡਿਆਂ ਭੇਜ ਦਿੱਤਾ ਗਿਆ, ਅਸੀਂ ਤਾਂ ਨਿਗਰਾਨੀ ਕਰਨੀ ਸੀ।
ਤਾਂ ਹਰਪ੍ਰੀਤ ਜੀ, ਅਕਾਲ ਆਪਣਾ ਸੰਦੀਪ ਜੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕੀ ਕਿਹਾ ਕਿ ਬੜੀ ਚੰਗੀ ਗੱਲ ਹੈ, ਜੰਮੂ ਕਸ਼ਮੀਰ, ਰਾਜਸਥਾਨ ਸਾਰੇ ਕਿਤੇ ਅਬਜ਼ਰਵਰਾਂ ਦੀ ਡਿਊਟੀਆਂ ਲਾਈਆਂ ਨੇ, ਜਿਹੜੀ ਉੱਥੇ ਭਰਤੀ ਹੋ ਰਹੀ ਹੈ ਉੱਥੇ ਵੀ ਸੀਨੀਅਰ ਲੀਡਰਾਂ ਦੀ ਦੇਖ ਰੇਖ 'ਚ ਹੀ ਭਰਤੀ ਹੋਏਗੀ।
ਜੀ ਬਿਲਕੁਲ, ਉਹਨਾਂ ਨੇ ਕਿਹਾ ਹੈ।
ਫਿਰ ਇਹਨਾਂ ਦੇ ਆਪਣੇ ਦੇਖੋ ਸੰਦੀਪ ਜੀ, ਜਾਂ ਤਾਂ ਪਲੀਜ਼ ਮੇਰੀ ਗੱਲ ਸੁਣ ਲਓ, ਜੇ ਤੁਸੀਂ ਮੈਨੂੰ ਏਦਾਂ ਵਿੱਚ ਟੋਕਣਾ ਫਿਰ ਇਸ ਗੱਲ ਦਾ ਕੋਈ ਫਾਇਦਾ ਨਹੀਂ, ਤੁਸੀਂ ਮੇਰੀ ਪੂਰਾ ਵਰਜਨ ਲਓ ਫਿਰ ਆਪਣੀ ਗੱਲ ਕਰਿਓ ਜਿਹੜੀ ਤੁਸੀਂ ਕਰਨੀ।
ਜੀ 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 ਬੋਲੋ ਜੀ।
ਜਦੋਂ ਪਾਰਟੀ ਨੇ ਇਹਨਾਂ ਤੇ ਵਿਸ਼ਵਾਸ ਹੀ ਜਤਾਤਾ, ਪਾਰਟੀ ਨੇ ਇਹਨਾਂ ਨੂੰ ਆਬਜ਼ਰਵਰ ਹੀ ਲਾਤਾ, ਤਾਂ ਪਾਰਟੀ ਨੇ ਇਹਨਾਂ ਨੂੰ ਕਦੋਂ ਇਗਨੋਰ ਕੀਤਾ ਜਾਂ ਕਦੋਂ ਦਰਕਨਾਰ ਕੀਤਾ? ਪਾਰਟੀ ਇਹਨਾਂ ਨੂੰ ਸੱਦਾ ਦੇ ਰਹੀ ਹੈ ਕਿ ਭਾਈ ਤੁਸੀਂ ਪਾਰਟੀ ਦਫ਼ਤਰ ਆਓ, ਤਾਂ ਪਾਰਟੀ ਇਗਨੋਰ ਕਰ ਰਹੀ ਹੈ।
ਜੀ
ਅਗਰ ਭੂੰਦੜ ਸਾਹਿਬ ਜਿਹੜੇ ਪਾਰਟੀ ਦੇ ਵਰਕਿੰਗ ਪ੍ਰਧਾਨ ਨੇ, ਉਹ ਇੰਨੇ ਸੀਨੀਅਰ ਨੇਤਾ, ਉਹਨਾਂ ਦੀ I think ਪਚਾਸੀ ਸਾਲ ਦੀ ਉਮਰ ਹੈ, ਸਭ ਤੋਂ ਇਹਨਾਂ ਤੋਂ ਵੱਡੇ ਨੇ, ਅਗਰ ਉਹ ਇਹਨਾਂ ਨੂੰ ਕਹਿ ਰਹੇ ਨੇ ਕਿ ਬੇਟਾ ਮੈਂ ਪਾਰਟੀ ਦਫ਼ਤਰ ਬੈਠਾ, ਜਿਹੜੀ ਤੁਸੀਂ ਗੱਲ ਕਰਨੀ ਹੈ ਤੁਸੀਂ ਪਾਰਟੀ ਦਫ਼ਤਰ ਆ ਕੇ ਕਰੋ, ਤੇ ਜੇ ਪਾਰਟੀ ਦਫ਼ਤਰ ਤੋਂ ਪੰਜ ਮਿੰਟ ਦੀ ਦੂਰੀ ਤੇ ਬਹਿ ਕੇ ਇਹ ਲੋਕ ਬਜ਼ਿੱਦ ਨੇ ਤਾਂ ਫਿਰ ਪਾਰਟੀ ਦਾ ਕਸੂਰ ਨਹੀਂ।
ਜੀ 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 ਹੂੰ
ਅੱਜ ਇਹਨਾਂ ਨੂੰ ਦੱਸਣਾ ਪਊਗਾ ਕਿ ਇੱਕ ਪਾਸੇ ਤਾਂ ਆਪਾਂ ਏਕੇ ਦੀ ਗੱਲ ਕਰਦੇ ਹਾਂ, ਇੱਕ ਪਾਸੇ ਤਾਂ ਤਖਤ ਸਾਹਿਬ ਤੋਂ ਕਿਹਾ ਗਿਆ ਕਿ ਸਾਰੇ ਇੱਕ ਹੋ, ਤੇ ਦੂਜੇ ਪਾਸੇ ਜੇ ਪਾਰਟੀ ਦਫ਼ਤਰ ਆਉਣ ਨੂੰ ਤਿਆਰ ਨਹੀਂ ਤਾਂ ਫਿਰ ਏਕਾ ਕਿਸ ਕਿਸਮ ਦਾ, ਇਹ ਵੀ ਗੱਲ ਸਾਨੂੰ ਦੱਸਣੀ ਪੈਣੀ ਹੈ।
ਜੀ। ਜੀ। ਜੀ।
ਸੋ ਪਾਰਟੀ ਵੱਲੋਂ ਕਿਸੇ ਵੀ ਕਿਸਮ ਤੇ ਕੋਈ ਕਮੀ ਨਹੀਂ।
ਮਤਲਬ ਇਸ ਤੁਹਾਡੀ ਗੱਲ ਤੋਂ ਇਹ ਲੱਗਦਾ ਹੈ, ਇੱਕ ਇੱਕ ਗੱਲ ਤੋਂ ਇਹ ਸਾਫ਼ ਹੋ ਗਿਆ ਕਿ ਸੱਤ ਮੈਂਬਰੀ ਕਮੇਟੀ ਨੂੰ ਨਾਲ ਲੈ ਕੇ ਚੱਲਣ 'ਚ ਕੋਈ ਇਤਰਾਜ਼ ਨਹੀਂ ਸ਼੍ਰੋਮਣੀ ਅਕਾਲੀ ਦਲ ਨੂੰ, ਪਰ ਸ਼ਰਤ ਇਹ ਹੈ ਕਿ ਜੋ ਕੁਝ ਕਰਨਾ ਹੈ, ਸਲਾਹ ਦੇਣੀ ਹੈ, ਮਸ਼ਵਰਾ ਦੇਣਾ ਹੈ, ਸੁਝਾਅ ਦੇਣੇ ਨੇ, ਮੈਂਬਰਸ਼ਿਪ ਚੈੱਕ ਕਰਨੀ ਹੈ, ਉਹ ਸਭ ਕੁਝ ਪਾਰਟੀ ਦੇ ਦਫ਼ਤਰ ਆ ਕੇ ਕਰ ਲੈਣ, ਫਿਰ ਸਵਾਗਤ ਹੈ।
ਜਿਹੜੀ ਪਾਰਟੀ ਦੀ ਪ੍ਰਕਿਰਿਆ ਹੁੰਦੀ ਹੈ ਜੀ ਭਰਤੀ ਦੀ, ਉਹ ਪਾਰਟੀ ਦੀ ਵਰਕਿੰਗ ਕਮੇਟੀ ਚਲਾਉਂਦੀ ਹੈ, ਉਹ ਕਿਸੇ ਇੱਕ ਬੰਦੇ ਦਾ ਇੰਡੀਵਿਜੂਅਲ ਡਿਸੀਜਨ ਨਹੀਂ, ਭੂੰਦੜ ਸਾਹਿਬ ਦਾ ਵੀ ਉਹ ਇਕੱਲਿਆਂ ਦਾ ਡਿਸੀਜਨ ਨਹੀਂ।
ਜੀ।
ਸੋ ਬਿਲਕੁਲ ਇੱਕ ਸਪਸ਼ਟ ਗੱਲ ਹੈ ਕਿ ਭਰਤੀ ਨੂੰ ਲੈ ਕੇ ਅਗਰ ਉਹਨਾਂ ਦੇ ਮਨ ਦੇ ਵਿੱਚ ਕੋਈ ਦੁਵਿਧਾ, ਭਰਤੀ ਦੇ ਅਗਰ ਉਹ ਹਿੱਸੇ ਬਣਨਾ ਚਾਹੁੰਦੇ ਨੇ, ਅਗਰ ਭਰਤੀ ਨੂੰ ਸੁਚਾਰੂ ਤਰੀਕੇ ਦੇ ਨਾਲ ਚਲਾਉਣਾ ਚਾਹੁੰਦੇ ਨੇ, ਤੇ ਉਹਦਾ ਰਾਈਟ ਪਲੇਟਫਾਰਮ ਪਾਰਟੀ ਦਾ ਮੁੱਖ ਦਫ਼ਤਰ ਹੈ।
ਜੀ। ਜੀ।
ਔਰ ਮੁੱਖ ਦਫ਼ਤਰ ਦੇ ਵਿੱਚ ਆ ਕੇ ਗੱਲ ਕਰਨ 'ਚ ਕਿਸੇ ਨੂੰ ਵੀ ਕੋਈ ਗੁਰੇਜ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਦਫ਼ਤਰ ਸਾਰਿਆਂ ਦਾ ਸਾਂਝਾ ਹੈ।
ਜੀ। ਜੀ।
ਜਿਨ੍ਹਾਂ ਦੀ ਪਾਰਟੀ ਵੱਲੋਂ ਡਿਊਟੀ ਲੱਗੀ ਹੈ, ਜਿਹੜੇ ਆਬਜ਼ਰਵਰ ਨੇ, ਉਹ ਦਫ਼ਤਰ ਆਉਣ ਦੇ ਹੱਕ ਰੱਖਦੇ ਨੇ, ਉਹ ਦਫ਼ਤਰ ਆਉਣ, ਦਫ਼ਤਰ ਆ ਕੇ ਆਪਣੀ ਗੱਲ ਦੱਸਣ, ਆਪਣੇ ਸ਼ੰਕੇ ਜ਼ਾਹਰ ਕਰਨ।
ਜੀ। ਹੂੰ।
ਅਗਰ ਆਪਣੇ ਹਲਕਿਆਂ ਲਈ ਭਰਤੀ ਚਾਹੀਦੀ ਹੈ, ਭਰਤੀ ਲੈ ਕੇ ਜਾਣ। ਮੈਂ ਫੇਰ ਪਾਰਟੀ ਵੱਲੋਂ ਇੱਕ ਵਾਰੀ ਫੇਰ ਤੁਹਾਡੇ ਮਾਧਿਅਮ ਨਾਲ ਉਹਨਾਂ ਨੂੰ ਸੱਦਾ ਦਿੰਦਾ ਕਿ ਪਾਰਟੀ ਦਫ਼ਤਰ ਦੇ ਦਰਵਾਜ਼ੇ ਖੁੱਲ੍ਹੇ ਨੇ, ਪਾਰਟੀ ਖੁੱਲ੍ਹੇ ਮਨ ਦੇ ਨਾਲ ਤੁਹਾਡੇ ਸੁਝਾਅ ਨੂੰ ਲਏਗੀ।
ਹੂੰ। ਜੀ।
ਤੁਸੀਂ ਪਾਰਟੀ ਦਫ਼ਤਰ ਆਓ, ਪਾਰਟੀ ਦਫ਼ਤਰ ਬਹਿ ਕੇ ਇਹ ਭਰਤੀ ਤੁਸੀਂ ਕਿਸ ਤਰੀਕੇ ਤੁਸੀਂ ਇਹ 'ਚ ਆਪਣੇ ਸੁਝਾਅ ਦੇਣਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਹੈ ਕਿ ਇਹਨੂੰ ਹੋਰ ਕਿਸ ਤਰੀਕੇ ਪਾਰਦਰਸ਼ੀ ਕੀਤਾ ਜਾ ਸਕਦਾ, ਉਹਦੇ ਲਈ ਪਾਰਟੀ ਖੁੱਲ੍ਹੇ ਮਨ ਦੇ ਨਾਲ ਵਿਚਾਰ ਕਰਨ ਲਈ ਤਿਆਰ ਹੈ।
ਜੀ। ਜੀ।
ਪਰ ਬਜ਼ਿੱਦ ਹੋ ਕੇ ਆਪਣੀ ਗੱਲ ਨੂੰ ਮੂਹਰੇ ਰੱਖ ਕੇ ਜਿਹੜੇ ਲੋਕ ਆਪਣੇ ਪਾਰਟੀ ਨਾਲ ਜੁੜੇ ਨੇ, ਤੁਸੀਂ ਕਹੋ ਕਿ ਇਹਨਾਂ ਨੂੰ ਪਹਿਲਾਂ ਕੱਢੋ, ਅਸੀਂ ਨਵੇਂ ਸਿਰੇ ਤੋਂ ਜੋੜਾਂਗੇ, ਐਦਾਂ ਬਜ਼ਿੱਦ ਹੋ ਕੇ ਪਾਰਟੀਆਂ ਨਹੀਂ ਚੱਲ ਸਕਦੀਆਂ।
ਜੀ। ਹੂੰ। ਜੀ। ਜੀ। ਜੀ।
ਪਾਰਟੀਆਂ ਸੰਵਿਧਾਨ, ਪਾਰਟੀਆਂ ਮਰਿਆਦਾ, ਪਾਰਟੀਆਂ ਡਿਸਪਲਿਨ ਨਾਲ ਚੱਲਦੀਆਂ ਨੇ।
ਜੀ।
ਸੋ ਇੱਕ ਵਾਰੀ ਫੇਰ ਮੈਂ ਪਾਰਟੀ ਦਾ ਮੁੱਖ ਬੁਲਾਰਾ ਹੋਣ ਦੇ ਨਾਤੇ ਇਹਨਾਂ ਸਾਰਿਆਂ ਨੂੰ ਸੱਦਾ ਦਿੰਦਾ, ਜਿੰਨੇ ਵੀ ਆਬਜ਼ਰਵਰ ਨੇ, ਜਿਨ੍ਹਾਂ ਦੀ ਡਿਊਟੀ ਵਰਕਿੰਗ ਕਮੇਟੀ ਨੇ ਲਾਈ ਹੈ, ਕਿ ਤੁਸੀਂ ਪਾਰਟੀ ਦੀ ਚੜ੍ਹਦੀ ਕਲਾ ਦੀ ਗੱਲ ਕਰੋ।
ਜੀ। ਜੀ।
ਅਗਰ ਪਾਰਟੀ ਬਚਾਉਣੀ ਹੈ ਤਾਂ ਪਾਰਟੀ ਨੂੰ ਤੁਸੀਂ ਪੋਜ਼ਿਟਿਵ ਸੁਝਾਅ ਦਿਓ।
ਜੀ।
ਇਹ ਨੈਗੇਟਿਵ ਜਿਹੜੀ ਰਾਜਨੀਤੀ ਹੈ ਕਿ ਸਿਰਫ ਅਸੀਂ ਗੱਲ ਕਰਾਂਗੇ, ਹੋਰ ਕਿਸੇ ਨੂੰ ਗੱਲ ਕਰਨ ਦਾ ਕੋਈ ਹੱਕ ਨਹੀਂ, ਜਾਂ ਅਸੀਂ ਕੋਈ ਫੈਸਲਾ ਲਵਾਂਗੇ, ਹੋਰ ਕਿਸੇ ਨੂੰ ਫੈਸਲਾ ਲੈਣ ਦਾ ਕੋਈ ਹੱਕ ਨਹੀਂ, ਇਸ ਤਰੀਕੇ ਦੀ ਪਾਲਿਸੀ ਨਾਲ ਪਾਰਟੀਆਂ ਨਹੀਂ ਚੱਲਦੀਆਂ।
ਜੀ। ਜੀ। ਹੂੰ। ਜੀ, ਇੱਕ ਗੱਲ ਚਲੋ ਰਹੀ ਕਿ ਸਿਆਸੀ ਸ਼ਰੀਕੇਬਾਜ਼ੀ ਹੋ ਸਕਦੀ ਹੈ, ਸੱਤ ਮੈਂਬਰੀ ਕਮੇਟੀ ਕਿਉਂ ਕਿਉਂ ਕਰਦੀ ਹੈ ਸਿਆਸਤ, ਇਹ ਉਹਨਾਂ ਦੇ ਉੱਤੇ ਹੈ, ਉਹ ਦੱਸਣਗੇ ਕਿ ਇਹਦੇ ਬਾਰੇ ਕੀ ਕਹਿਣਾ ਉਹਨਾਂ ਦਾ। ਪਰ ਇੱਕ ਸਵਾਲ, ਜਿਹੜੇ ਜਥੇਦਾਰ ਨੇ Giani Harpreet Singh, ਉਹਨਾਂ ਦੀ ਸਟੇਟਮੈਂਟ ਸ਼ਾਇਦ ਤੁਹਾਡੇ ਤੱਕ ਪਹੁੰਚ ਗਈ ਹੋਵੇ, ਉਹ ਤਾਂ ਇਹ ਕਹਿ ਰਹੇ ਆ ਕਿ ਜੇ ਸ਼੍ਰੋਮਣੀ ਅਕਾਲੀ ਦਲ ਮੈਨੂੰ ਤੰਗ ਕਰਦਾ ਰਿਹਾ ਇਸੇ ਤਰ੍ਹਾਂ ਤਾਂ ਸਿਆਸਤ ਵਿੱਚ ਵੀ ਆ ਸਕਦੇ ਆ ਉਹ, ਤੇ ਇੱਕ ਚੁਣੌਤੀ ਤਾਂ ਤੁਹਾਡੇ ਸਾਹਮਣੇ ਹੋਰ ਆ ਰਹੀ ਹੈ ਸਾਹਮਣੇ।
ਦੇਖੋ, ਹਿੰਦੁਸਤਾਨ ਇੱਕ ਆਜ਼ਾਦ ਮੁਲਕ ਹੈ। ਹਿੰਦੁਸਤਾਨ ਦਾ ਸੰਵਿਧਾਨ ਹਰ ਇੱਕ ਨੂੰ ਹੱਕ ਦਿੰਦਾ ਕਿ ਉਹ ਚੋਣਾਂ ਲੜੇ।
ਜੀ।
ਸੋ ਸ਼੍ਰੋਮਣੀ ਅਕਾਲੀ ਦਲ ਕਿਸੇ ਨੂੰ ਚੋਣਾਂ ਲੜਨ ਤੋਂ ਨਹੀਂ ਰੋਕ ਸਕਦਾ।
ਜੀ।
ਪਰ ਜਿਸ ਤਰੀਕੇ ਦੇ ਬਿਆਨ Giani Harpreet Singh ਨੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਦਿੱਤੇ ਨੇ, ਮੈਨੂੰ ਉਹਨਾਂ ਤੇ ਸਖਤ ਇਤਰਾਜ਼ ਹੈ।
ਜੀ।
ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਮਾਤ ਹੈ, ਅਗਰ ਲੀਡਰਸ਼ਿਪ ਨਾਲ ਵਖਰੇਵੇਂ ਨੇ ਤਾਂ ਉਹ ਲੀਡਰਸ਼ਿਪ ਤੱਕ ਰੱਖੇ ਜਾਣ। ਸ਼੍ਰੋਮਣੀ ਅਕਾਲੀ ਦਲ ਬਾਰੇ ਜਿਹੜੇ ਅਪਸ਼ਬਦ Giani Harpreet Singh ਨੇ ਬੋਲੇ ਨੇ, ਉਹ ਸ਼ਬਦ ਉਹਨਾਂ ਨੂੰ ਨਹੀਂ ਬੋਲਣੇ ਚਾਹੀਦੇ, ਕਿਉਂਕਿ ਐਡੀਆਂ ਉੱਚੀਆਂ ਪਦਵੀਆਂ ਤੇ ਬਹਿ ਕੇ ਵੀ ਅਗਰ ਐਡੇ ਛੋਟੇ ਮਨ ਦੇ ਨਾਲ ਆਪਾਂ ਗੱਲਾਂ ਕਰਾਂਗੇ ਤਾਂ ਉਹਨਾਂ ਦੀ ਸ਼ਖਸੀਅਤ ਤੇ ਸਵਾਲੀਆ ਨਿਸ਼ਾਨ ਖੜੇ ਕਰਦਾ। ਪਾਰਟੀਆਂ ਜਿਹੜੀਆਂ ਕਿ ਸ਼ਹੀਦਾਂ ਦਾ ਖੂਨ ਡੋਲ ਕੇ ਬਣੀਆਂ ਨੇ, ਪਾਰਟੀਆਂ ਨੂੰ ਫਰਕ ਨਹੀਂ ਪੈਂਦਾ। ਔਰ ਉਹਨਾਂ ਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਕਿ ਸਿੱਖੀ ਕੁਰਬਾਨੀਆਂ ਚੋਂ ਨਿਕਲ ਕੇ ਆਈ ਹੈ। ਸਾਡੇ ਗੁਰੂ ਸਾਹਿਬ ਦਾ ਇਤਿਹਾਸ ਦੇਖਣ, ਕਿੰਨੀਆਂ ਕੁਰਬਾਨੀਆਂ ਦੇ ਨਾਲ ਇਹ ਜਿਹੜੀ ਕੌਮ ਹੈ ਇਹ ਕਿੱਥੋਂ ਕਿੱਥੇ ਤੱਕ ਇਹ ਕੌਮ ਪਹੁੰਚੀ ਹੈ। ਸੋ ਇੱਕ ਐਡੇ ਉੱਚ ਅਹੁਦੇ ਤੇ ਬਹਿ ਕੇ ਜਦੋਂ ਐਡੀ ਛੋਟੀ ਗੱਲ ਕੀਤੀ ਜਾਵੇ, ਉਹ ਛੋਟੀ ਗੱਲ ਆਪਣੇ ਕਿਰਦਾਰ ਨੂੰ ਛੋਟਾ ਸਾਬਤ ਕਰ ਦਿੰਦੀ ਹੈ, ਜਿਹੜੀਆਂ ਗੱਲਾਂ 'ਚ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ। ਦੂਸਰੇ ਪਾਸੇ ਉਹਨਾਂ ਦੇ ਖਿਲਾਫ ਇੱਕ ਇਨਕੁਆਇਰੀ ਹੋਈ ਹੈ, ਉਹ ਇਨਕੁਆਇਰੀ ਦੀ ਰਿਪੋਰਟ ਹੈ। ਮੈਨੂੰ ਲੱਗਦਾ ਕਿ ਪਹਿਲਾਂ ਉਹ ਆਪਣੀ ਇਨਕੁਆਇਰੀ ਰਿਪੋਰਟ ਤੇ ਆ ਕੇ ਆਪਣਾ ਪੱਖ ਰੱਖਣ, ਉਹਦੇ 'ਚ ਜਿਹੜੀਆਂ ਚੀਜ਼ਾਂ ਕਹੀਆਂ ਗਈਆਂ ਨੇ ਉਹਦੇ ਤੇ ਆਪਣਾ ਪੱਖ ਰੱਖਣ। ਇਹ ਜਿਹੜੀ ਸਿਆਸੀ ਦੂਸ਼ਣਬਾਜ਼ੀ ਹੈ ਕਿ ਜੀ ਮੈਂ ਕਿਤੋਂ ਵੀ ਇਲੈਕਸ਼ਨ ਲੜ ਸਕਦਾ, ਦੇਖੋ ਇੱਕ ਗੱਲ ਬੜੀ ਸਪਸ਼ਟ ਹੈ ਕਿ ਇਲੈਕਸ਼ਨ ਲੜਨ ਤੋਂ ਕੀ ਸ਼੍ਰੋਮਣੀ ਅਕਾਲੀ ਦਲ ਰੋਕ ਸਕਦਾ? ਅਗਰ ਉਹ ਅੱਜ ਕਹਿਣ ਕਿ ਜੀ ਮੈਂ aam aadmi party ਚੱਲਿਆ, ਮੈਂ ਬੀਜੇਪੀ ਚੱਲਿਆ, ਮੈਂ ਕਾਂਗਰਸ ਚੱਲਿਆ, ਕੀ ਸ਼੍ਰੋਮਣੀ ਅਕਾਲੀ ਦਲ ਰੋਕ ਸਕਦਾ? ਉਹਨਾਂ ਦੀ ਮਰਜ਼ੀ ਹੈ ਜਿਹੜੀ ਮਰਜ਼ੀ ਪਾਰਟੀ ਦੇ ਵਿੱਚ ਜਾਣ। ਪਰ ਹਾਂ, ਇੱਕ ਗੱਲ ਮੈਂ ਫੇਰ ਦੁਬਾਰਾ ਤੁਹਾਡੇ ਮਾਧਿਅਮ ਨਾਲ ਰਿਪੀਟ ਕਰਦਾ ਕਿ ਮੈਂ ਕਿਸੇ ਦੇ ਜ਼ਾਤੀ ਐਲੀਗੇਸ਼ਨ 'ਚ ਨਹੀਂ ਜਾਂਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਇਨਕੁਆਇਰੀ ਕੀਤੀ ਹੈ ਉਹ ਇਨਕੁਆਇਰੀ ਉਹ ਦੱਸਣ, ਪਰ ਮੈਨੂੰ ਸਿਰਫ ਇੱਕ ਚੀਜ਼ ਦੱਸ ਦੇਣ ਕਿ ਜਦੋਂ ਸਰਦਾਰ ਮਨਜਿੰਦਰ ਸਿੰਘ ਸਿਰਸਾ ਜਾਂ ਹੋਰ ਬੀਜੇਪੀ ਦੇ ਲੀਡਰ ਸੀ ਜਿਹੜੇ, ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਕਹਿ ਕੇ ਉੱਥੋਂ ਉਠਾਇਆ ਗਿਆ ਸੀ ਕਿ ਭਾਈ ਤੁਸੀਂ ਪਤੇ ਤੋਂ ਤੁਸੀਂ ਉਰੋਂ ਜਾਓ ਤੇ ਆਪਣਾ ਸਪਸ਼ਟੀਕਰਨ ਦਿਓ, ਉਹਨਾਂ ਨੇ ਸਪਸ਼ਟੀਕਰਨ ਵੀ ਨਹੀਂ ਦਿੱਤਾ। ਔਰ ਇਸ ਤੋਂ ਪਹਿਲਾਂ ਅੱਠ ਮਹੀਨੇ ਪਹਿਲਾਂ ਇੱਕ ਐਫੀਡੇਵਿਟ ਵੀ ਲਿਆ ਗਿਆ ਸੀ ਸਿਰਸਾ ਸਾਹਿਬ ਤੋਂ, ਜਦੋਂ ਉਹ ਪ੍ਰਧਾਨ ਹੁੰਦੇ ਸੀ ਸ਼ਾਇਦ, ਕਿ ਅੱਜ ਤੋਂ ਬਾਅਦ ਮੈਂ ਦਾੜੀ ਨੂੰ ਨਹੀਂ ਕਲਰ ਕਰਾਂਗਾ, ਇਸ ਤਰੀਕੇ ਦਾ ਕੋਈ ਐਫੀਡੇਵਿਟ ਲਿਆ ਗਿਆ। ਉਹਦੇ ਬਾਵਜੂਦ ਅੱਠ ਮਹੀਨੇ ਉਹ ਗੁਜ਼ਰੇ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਤੁਸੀਂ ਉਹਨਾਂ ਨੂੰ ਉਠਾ ਕੇ ਭੇਜਿਆ, ਉਹ ਤੋਂ ਬਾਅਦ ਜਿਹੜਾ ਸਰੋਪਾ ਦਿੱਤਾ, ਤਾਂ ਫਿਰ ਇਹ ਤੁਸੀਂ ਕਿਵੇਂ ਜਸਟੀਫਾਈ ਕਰੋਗੇ ਗੱਲਾਂ ਨੂੰ? ਸੋ ਇੱਕ ਪਾਸੜ ਆਪਾਂ ਆਪਣੀ ਗੱਲ ਨੂੰ ਕਹੀ ਜਾਈਏ ਕਿ ਜੀ ਮੈਂ ਜੋ ਕਹਿ ਰਿਹਾ ਉਹ ਸਰਬ ਪ੍ਰਮਾਣਿਤ ਹੈ ਤੇ ਦੂਜੇ ਦੀ ਗੱਲ ਨਾ ਸੁਣੀਏ, ਸੋ ਇਸ ਤਰੀਕੇ ਦੀ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ।
ਕਲੇਰ ਸਾਹਿਬ, ਇੱਕ ਆਖਰੀ ਸਵਾਲ ਦਾ ਜਵਾਬ ਦੇ ਦਿਓ। Giani Harpreet Singh ਗਲਤ ਹੋ ਸਕਦੇ ਨੇ, ਹੋਰ ਬਾਗੀ ਲੀਡਰ ਗਲਤ ਹੋ ਸਕਦੇ ਨੇ, ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੀ ਹੱਕ 'ਚ ਆ ਗਏ ਹੈ। ਉਹਨਾਂ ਨੇ ਤੇ ਇੱਥੋਂ ਤੱਕ ਕਿਹਾ ਕਿ ਐਸਜੀਪੀਸੀ ਨੇ ਗਲਤ ਕੀਤਾ, ਜਲੀਲ ਕਰਕੇ ਕੱਢਣਾ ਜਥੇਦਾਰ ਨੂੰ, ਇਹ ਬੜਾ ਗਲਤ ਹੈ, ਬਹੁਤ ਮੰਦਭਾਗਾ ਹੈ। ਇਹ ਸਟੇਟਮੈਂਟ ਨੂੰ ਕਿਵੇਂ ਲਓਗੇ ਫਿਰ?
ਦੇਖੋ, ਨਾ ਮੇਰੀ ਔਕਾਤ ਹੈ ਕਿ ਮੈਂ ਅਕਾਲ ਤਖਤ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਬਾਰੇ ਕੋਈ ਗੱਲ ਕਰਾਂ। ਮੈਨੂੰ ਲੱਗਦਾ ਕਿ ਬਿਹਤਰ ਹੈ ਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾਈ ਹੈ ਉਹਦਾ ਉਹਦੇ ਬਾਰੇ ਬਿਹਤਰ ਜਵਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕਦੀ ਹੈ, ਕਿਉਂਕਿ ਤਖਤਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਔਰ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਕਿਸੇ ਗੱਲ ਤੇ ਟਿੱਪਣੀ ਨਹੀਂ ਕਰਨੀ ਚਾਹੁੰਦਾ।
ਜੀ,
Giani Harpreet Singh ਜਿੰਨੀ ਦੇਰ ਜਥੇਦਾਰ ਸੀ ਮੈਂ ਉਹਨਾਂ ਤੇ ਕਦੇ ਕੋਈ ਟਿੱਪਣੀ ਨਹੀਂ ਕੀਤੀ, ਪਰ ਅੱਜ ਉਹ ਪੋਲੀਟੀਕਲ ਗੱਲਾਂ ਕਰ ਰਹੇ ਨੇ ਤਾਂ ਬਤੌਰ ਪੋਲੀਟੀਕਲ ਪਾਰਟੀ ਦੇ ਸਪੋਕਸਪਰਸਨ ਮੈਂ ਉਹਨਾਂ ਦਾ ਜਵਾਬ ਦੇ ਰਿਹਾ। ਜਥੇਦਾਰਾਂ ਦੀ ਜਿਹੜੇ ਤਖਤਾਂ ਦੇ ਉੱਤੇ ਬੈਠੇ ਜਥੇਦਾਰ ਹੈ ਉਹਨਾਂ ਦੀ ਕਿਸੇ ਗੱਲ ਦੇ ਉੱਤੇ ਟਿੱਪਣੀ ਕਰਨਾ ਇਹ ਮੇਰੀ ਔਕਾਤ ਤੋਂ ਬਾਹਰ ਹੈ।
ਜੀ ਚਲੋ, ਬਹੁਤ ਸ਼ੁਕਰੀਆ ਜੀ।